ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ ਦੇ ਅੰਦਰ ਜਿਵੇਂ ਕਿ ਮੁਸਲਮਾਨਾਂ ਨੂੰ ਦੱਸਿਆ ਹੈ ਕਿ ਸੱਚਾ ਮੁਸਲਮਾਨ ਕਿਵੇਂ ਬਣ ਸਕਦਾ ਹੈ, ਹਿੰਦੂਆਂ ਨੂੰ ਦੱਸਿਆ ਹੈ ਕਿ ਉਹ ਸੱਚਾ ਹਿੰਦੂ ਕਿਵੇਂ ਬਣ ਸਕਦਾ ਹੈ। ਹੁਣ ਮੁਸਲਮਾਨਾਂ ਨੂੰ ਜਿੱਥੇ ਦੱਸਿਆ ਕਿ ਮੁਸਲਮਾਨ ਪੰਜ ਨਮਾਜ਼ਾਂ ਪੜ੍ਹਦੇ ਨੇ, ਪੰਜ ਨਮਾਜ਼ਾਂ ਕਿ ਦਿਨ ਦੇ ਵਿੱਚ ਪੰਜ ਟਾਈਮ, ਪੰਜ ਵਕਤ, ਪੰਜ ਨਮਾਜ਼ਾਂ ਨੇ, ਪੰਜ ਉਹਨਾਂ ਦੇ ਨਾਮ ਨੇ, ਵੱਖੋ ਵੱਖ ਉਹਨਾਂ ਦੇ ਨਾਮ ਨੇ, ਤੇ ਉਹ ਪੰਜ ਵਾਰ ਬੰਦਗੀ ਕਰਦੇ ਆ ਅੱਲਾ ਦੀ, ਰੱਬ ਦੀ। ਉਹ ਬੰਦਗੀ ਇੱਕ ਖਾਸ ਕਿਸਮ ਦੇ ਢੰਗ ਤਰੀਕਿਆਂ ਦੇ ਨਾਲ ਉਹ ਅੱਲਾ ਦੀ ਬੰਦਗੀ ਕਰਦੇ ਨੇ, ਮੁਸੱਲਾ ਵਿਛਾ ਕੇ ਤੇ ਰੱਬ ਨੂੰ ਯਾਦ ਕਰਦੇ ਨੇ। ਸੋ ਇਹ ਜਿਹੜੀਆਂ ਪੰਜ ਨਮਾਜ਼ਾਂ ਮੁਸਲਮਾਨ ਪੜ੍ਹਦੇ ਨੇ, ਇਹਨਾਂ ਪੰਜਾਂ ਨਮਾਜ਼ਾਂ ਦੇ ਨਾਮ ਕਿਹੜੇ ਨੇ? ਪਹਿਲੀ ਜਿਹੜੀ ਅੰਮ੍ਰਿਤ ਵੇਲੇ ਦੀ ਨਮਾਜ਼ ਹੈ, ਸਵੇਰੇ ਦੀ ਨਮਾਜ਼ ਹੈ, ਉਹ ਆ ਫਜਰ ਦੀ ਨਮਾਜ਼। ਦੂਜੀ ਜੋਹਰ ਦੀ ਨਮਾਜ਼, ਤੀਜੀ ਅਸੁਰ ਦੀ ਨਮਾਜ਼, ਚੌਥੀ ਜਿਹੜੀ ਸ਼ਾਮਾਂ ਦੀ ਨਮਾਜ਼ ਆ ਉਹ ਮਗਰਬ ਦੀ ਨਮਾਜ਼ ਆ, ਤੇ ਜਿਹੜੀ ਰਾਤ ਨੂੰ ਪੜ੍ਹੀ ਦੀ ਆ ਉਹ ਹੈਗੀ ਆ ਇਸ਼ਾ ਦੀ ਨਮਾਜ਼। ਸੋ ਪੰਜ ਨਮਾਜ਼ਾਂ ਨੇ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਸਾਡੇ ਮਤ ਅਨੁਸਾਰ ਜਿਹੜੀਆਂ ਪੰਜ ਨਮਾਜ਼ਾਂ ਨੇ ਉਹ ਇਹ ਨੇ। ਮਾਝ ਰਾਗ ਦੇ ਅੰਦਰ ਇੱਕ ਸੌ ਇਕਤਾਲੀ ਮਹਾਰਾਜ ਦੇ ਅੰਗ ਤੇ ਜਿਹੜਾ ਹੈਗਾ ਏ ਇਹ ਬਚਨ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਸੁਭਾਇਮਾਨ ਆ। ਪੰਜ ਨਿਮਾਜ਼ਾਂ ਵਕਤ ਪੰਜ, ਪੰਜਾ ਪੰਜੇ ਨੌ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਪੰਜ ਨਮਾਜ਼ਾਂ ਨੇ, ਪੰਜ ਉਹਨਾਂ ਦੇ ਵਕਤ ਨੇ ਤੇ ਪੰਜ ਟਾਈਮ ਉਹਨਾਂ ਨੂੰ ਪੜ੍ਹਦੇ ਨੇ। ਇਹ ਜਿਹੜੀਆਂ ਤੁਹਾਨੂੰ ਦੱਸੀਆਂ ਫਜਰ, ਜੁਹਰ, ਅਸੁਰ, ਮਗਰਬ, ਇਸ਼ਾ। ਸੋ ਪੰਜ ਨਮਾਜ਼ਾਂ ਨੇ, ਪੰਜ ਉਹਨਾਂ ਦੇ ਨਾਮ ਨੇ ਵੱਖੋ ਵੱਖ। ਤੇ ਸਾਡੇ ਮਤ ਸਾਡੇ ਮਤ ਅਨੁਸਾਰ ਜਿਹੜੀਆਂ ਪੰਜ ਨਮਾਜ਼ਾਂ ਉਹ ਇਹ ਨੇ, ਉਹ ਇਹ ਨੇ, ਉਹ ਕਿਹੜੀਆਂ ਨੇ ਕਿ ਪਹਿਲਾ ਸੱਚ ਅੰਮ੍ਰਿਤ ਵੇਲੇ ਦੀ ਸਾਡੀ ਨਮਾਜ਼ ਆ ਕਿ ਅਸੀਂ ਸੱਚ ਬੋਲਦੇ ਹਾਂ, ਸੱਚ ਦੇ ਰਾਹ ਤੇ ਚੱਲਦੇ ਹਾਂ, ਪਹਿਲਾ ਸੱਚ ਹਲਾਲ ਦੋਏ। ਦੂਜਾ ਇਹ ਆ ਵੀ ਅਸੀਂ ਮਿਹਨਤ ਦੀ ਕਮਾਈ ਕਰਦੇ ਹਾਂ, ਮਿਹਨਤ ਦਾ ਖਾਂਦੇ ਹਾਂ, ਕਿਰਤ ਕਰਦੇ ਹਾਂ। ਪਹਿਲਾ ਸੱਚ ਹਲਾਲ ਦੋਏ। ਇਹ ਹਲਾਲ ਜਿਹੜੀ ਮਿਹਨਤ ਦੀ ਕਮਾਈ ਬਾਰੇ ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ ਨਾ, ਕਹਿੰਦੇ ਵੀ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸਹੀ। ਜਿਹੜਾ ਬੰਦਾ ਆਪਣੀ ਮਿਹਨਤ ਕਰਦਾ ਏ, ਉਸ ਮਿਹਨਤ ਵਿੱਚੋਂ ਕਿਸੇ ਦੀ ਮਦਦ ਵੀ ਕਰ ਦਿੰਦਾ ਏ, ਲੋੜਵੰਦ ਦੀ, ਦੁਖੀ ਦੀ, ਗਰੀਬ ਦੀ, ਤੇ ਫਿਰ ਰੱਬ ਅਸਲ ਦੇ ਵਿੱਚ ਉਹੀ ਰੱਬ ਦੇ ਦੱਸੇ ਰਾਹ ਤੇ ਚੱਲਦਾ ਏ, ਉਹੀ ਰੱਬ ਦੇ ਦੱਸੇ ਹੋਏ ਰਸਤੇ ਨੂੰ ਪਛਾਣਦਾ ਏ। ਨਾਨਕ ਰਾਹ ਪਛਾਣੇ ਸੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਘਾਲ ਘਾਲਣਾ ਕਰਕੇ, ਮਿਹਨਤ ਕਰਕੇ ਖਾਣਾ, ਆਪਣਾ ਮਿਹਨਤ ਮਜ਼ਦੂਰੀ, ਦਸਾਂ ਨੌਂ ਦੀ ਕਿਰਤ ਕਮਾਈ। ਦੂਜੇ ਪਾਸੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਪਰਾਇਆ ਹੱਕ ਮੁਸਲਮਾਨ ਵਾਸਤੇ ਗਾਂ ਖਾਣ ਦੇ ਬਰਾਬਰ ਆ, ਇਹ ਮੁਸਲਮਾਨ ਦੇ ਵਾਸਤੇ ਸੂਰ ਖਾਣ ਬਰਾਬਰ ਆ ਤੇ ਹਿੰਦੂ ਵਾਸਤੇ ਗਾਂ ਖਾਣ ਦੇ ਬਰਾਬਰ ਆ। ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਪੀਰ ਵੀ ਤਾਂ ਹੀ ਫਰਮਾਇਸ਼ ਕਰਦਾ ਏ, ਹਾਮੀ ਭਰਦਾ ਏ, ਜੇ ਪਰਾਇਆ ਕੋਈ ਬੰਦਾ ਕਿਸੇ ਦਾ ਹੱਕ ਨਾ ਖਾਵੇ, ਭਾਵ ਕਿ ਕਿਸੇ ਦਾ ਹੱਕ ਮਾਰ ਕੇ ਨਹੀਂ ਖਾਣਾ। ਬਹੁ ਪਰਪੰਚ ਕਰ ਪਰਤਾ ਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨ ਬੇਰਾ ਤੇਰੇ ਜੀ ਪਹਿ ਲੀਜੇ। ਐਸੇ ਬਚਨ ਨੇ ਗੁਰਬਾਣੀ ਦੇ ਅੰਦਰ। ਸੋ ਪਹਿਲਾ ਸੱਚ ਹਲਾਲ ਦੋਏ, ਪਹਿਲਾ ਪਹਿਲੀ ਨਮਾਜ਼ ਅੰਮ੍ਰਿਤ ਵੇਲੇ ਦੀ ਸੱਚ ਬੋਲਣਾ, ਦੂਜੀ ਕਿ ਹੱਕ ਹਲਾਲ ਦਾ ਖਾਣਾ, ਮਿਹਨਤ ਦਾ ਹਲਾਲ ਦੋਏ, ਤੀਜਾ ਖੈਰ ਖੁਦਾਏ। ਮੰਨ ਲਓ ਵੀ ਤੀਜਾ ਖੈਰ ਖੁਦਾਏ, ਖੈਰ ਮੀ ਜੇ ਰੱਬ ਤੂੰ ਸਾਰਿਆਂ ਦੀ ਖੈਰ ਮੰਗਣੀ, ਸੁੱਖ ਮੰਗਣੀ, ਭਲਾ ਮੰਗਣਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਿ ਰੱਬ ਤੂੰ ਸਾਰਿਆਂ ਦਾ ਭਲਾ ਮੰਗਣਾ। ਨਾ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਿਆਈ। ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਨ। ਨਾ ਹਮ ਚੰਗੇ ਆਖੀਏ ਬੁਰਾ ਨ ਦੀਸੇ ਕੋਏ, ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਭਲਾ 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 ਤੇਰਾ ਰੂਪ ਅਤਿ ਸੁੰਦਰ ਅਪਾਰ ਅਨੂਪ। ਵੀ ਸਾਰਿਆਂ ਦਾ ਹੀ ਸੁੱਖ ਮੰਗਦੇ ਹਾਂ, ਸਾਰਿਆਂ ਦਾ ਭਲਾ ਮੰਗਦੇ ਹਾਂ, ਸਰਬੱਤ ਸਰਬੱਤ ਦਾ ਭਲਾ ਮੰਗਦੇ ਹਾਂ। ਐਸਾ ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਹੈ, ਕਿੰਨਾ ਪਵਿੱਤਰ ਸਿਧਾਂਤ, ਉੱਚਾ ਸੁੱਚਾ ਇਹ ਸਿਧਾਂਤ ਹੈ, ਉੱਚੀ ਸੁੱਚੀ ਜਿਹੜੀ ਇਹ ਕਿਤਨੀ ਉੱਚੀ ਸੋਚ ਹੈ। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ। ਜਿਹੜੇ ਅਸੀਂ ਸ਼ਾਮਾਂ ਦੀ ਨਮਾਜ਼ ਪੜ੍ਹਦੇ ਆ ਨਾ, ਮਗਰਬ ਦੀ ਨਮਾਜ਼ ਜਿਹੜੀ ਸਾਡੀ, ਉਹ ਇਹ ਆ ਬਈ ਅਸੀਂ ਚੌਥੀ ਨੀਅਤ ਸਾਫ਼, ਕਿ ਮਨ ਨੂੰ ਸਾਫ਼ ਰੱਖਣਾ, ਹਿਰਦਾ ਸਾਫ਼ ਹੋਵੇ। ਇਹ ਨਹੀਂ ਕਿ ਬੰਦਾ ਮੂੰਹ ਤੋਂ ਕੁਝ ਹੋਰ ਗੱਲਾਂ ਕਰਦਾ ਹੋਵੇ ਤੇ ਮਨ ਉਹਦਾ ਮੈਲਾ ਹੋਵੇ। ਜੇ ਮਨ ਮੈਲਾ ਹੈ ਨਾ, ਮਨ ਵਿੱਚ ਕੁਝ ਹੋ ਰਿਹਾ, ਮੂੰਹ ਤੇ ਕੁਝ ਹੋ ਰਿਹਾ, ਉਹਨੂੰ ਤੇ ਗੁਰੂ ਸਾਹਿਬ ਜੀ ਬੰਦਾ ਹੀ ਨਹੀਂ ਗਿਣਦੇ। ਜਫਰਨਾਮੇ ਦੇ ਵਿੱਚ ਲਿਖਿਆ ਹੈ, ਹਮੂ ਮਰਦ ਬਾਇਦ ਸ਼ਬਦ ਸੁਖਨਵਾਰ ਨਾ ਸ਼ਿਕਮੇ ਦਿਗਰ ਦਰਦ ਹਾਨੇ ਦਿਗਰ। ਜਿਹੜਾ ਬੰਦਾ ਮਨ ਦਾ ਹੋ ਰਿਹਾ, ਜ਼ਬਾਨ ਦਾ ਹੋ ਰਿਹਾ, ਕੱਚਾ ਏ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਉਹ ਜਿਹਦੇ ਮਨ 'ਚ ਹੋ ਰਿਹਾ, ਮੁਖ ਤੇ ਹੋਰ, ਬੰਦਾ ਕੱਚਾ ਏ। ਕੱਚ ਪਕਾਈ ਉੱਥੇ ਪਾਏ। ਰੱਬ ਦੀ ਦਰਗਾਹ ਵਿੱਚ ਕੱਚਾ ਬੰਦਾ ਪ੍ਰਵਾਨ ਨਹੀਂ ਹੁੰਦਾ। ਸੋ ਮਨ ਨੂੰ ਸਾਫ਼ ਰੱਖਣਾ, ਨੀਅਤ ਨੂੰ ਸਾਫ਼ ਰੱਖਣਾ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ। ਜਿਹੜੀ ਰਾਤ ਦੀ ਇਸ਼ਾ ਦੀ ਜਿਹੜੀ ਸਾਡੀ ਨਮਾਜ਼ ਆ, ਉਹ ਆ ਵਾਹਿਗੁਰੂ ਦਾ ਨਾਮ ਜਪਣਾ, ਵਡਿਆਈ ਕਰਨੀ, ਸਿਫਤ ਸਲਾਹ ਕਰਨੀ। ਇਹੀ ਸਾਡੀਆਂ ਪੰਜ ਨਮਾਜ਼ਾਂ ਨੇ।
ਫਿਰ ਮੁਸਲਮਾਨ ਜਿਹੜਾ ਕਲਮਾ ਪੜ੍ਹਦੇ ਨਾ, ਜਿਵੇਂ ਲਾ ਇਲਾ ਇল্ਲਾਹ, ਉਹ ਕਲਮਾ ਪੜ੍ਹਦੇ ਨੇ ਆਪਣਾ ਅੱਲਾਹੁ ਅਕਬਰ। ਆਪਣਾ ਜਿਹੜਾ ਆਪਾਂ ਮੂਲ ਮੰਤਰ ਪੜ੍ਹਦੇ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹੋਰ ਪੜ੍ਹ ਲਓ, ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਅਸੀਂ ਤੇ ਇਹ ਪੜ੍ਹਦੇ ਹਾਂ ਆਰੰਭ ਦੇ ਵਿੱਚ ਹੀ ਇਹ ਗੁਰਬਾਣੀ ਦੇ, ਤੇ ਉਹ ਕਲਮਾ ਪੜ੍ਹਦੇ ਨੇ ਆਪਣਾ, ਤੇ ਨਾਲ ਹੀ ਸਾਡਾ ਕਲਮਾ ਇਹ ਆ ਕਰਨੀ। ਕਰਨੀ ਦਾ ਮਤਲਬ ਹੁੰਦਾ ਆਚਰਣ, ਉੱਚਾ ਸੁੱਚਾ ਆਚਰਣ, ਜੀਵਨ ਦਾ ਕਿਰਦਾਰ, ਕਰੈਕਟਰ, ਬੰਦੇ ਦਾ ਸ਼ੁੱਧ ਕਰੈਕਟਰ, ਸ਼ੁੱਧ ਜੀਵਨ, ਕਿ ਸੱਚ ਦੇ ਰਸਤੇ ਤੇ ਚੱਲਣਾ ਹੈ। ਸੱਚ ਦੇ ਰਸਤੇ ਚੱਲਦਿਆਂ ਭਾਵੇਂ ਜਾਨ ਵੀ ਜਾਂਦੀ ਚਲੀ ਜਾਵੇ, ਝੂਠ ਦੇ ਰਸਤੇ ਤੇ ਨਹੀਂ ਚੱਲਣਾ। ਜੀਵਨ ਦਾ ਕਿਰਦਾਰ ਜਿਹੜਾ ਉੱਚਾ ਸੁੱਚਾ ਰੱਖਣਾ ਹੈ। ਸੋ ਉੱਚਾ ਆਚਰਣ, ਸੱਚੋ ਓਰੇ ਸਭ ਕੋ ਉੱਪਰ ਸੱਚ ਆਚਾਰ। ਸੋ ਆਚਰਣ ਨੂੰ ਉੱਚਾ ਰੱਖਣਾ, ਇਹ ਸਾਡਾ ਕਲਮਾ ਹੈ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਜਿਹੜਾ ਇਹ ਪੰਜ ਨਮਾਜ਼ਾਂ ਪੜ੍ਹਦਾ ਹੈ, ਜਿਹੜਾ ਇਹ ਕਲਮਾ ਪੜ੍ਹਦਾ ਹੈ, ਕਿ ਉਹੀ ਬੰਦਾ ਆਪਣੇ ਆਪ ਨੂੰ ਸੱਚਾ ਮੁਸਲਮਾਨ ਅਖਵਾ ਸਕਦਾ ਏ, ਉਹੀ ਸੱਚਾ ਮੁਸਲਮਾਨ ਆ, ਤਾਂ ਮੁਸਲਮਾਨ ਸਦਾਏ। ਨਾਨਕ ਜੇਤੇ ਕੂੜਿਆਰ ਕੂੜੇ ਕੂੜੀ ਪਾਏ, ਨਹੀਂ ਤਾਂ ਇਹਨਾਂ ਪੰਜਾਂ ਨਮਾਜ਼ਾਂ ਤੇ ਇਸ ਕਲਮੇ ਤੋਂ ਬਗੈਰ ਜਿਹੜਾ ਬੰਦਾ ਪੜ੍ਹਦਾ ਨਾ, ਦੂਜੀਆਂ ਹੀ ਨਮਾਜ਼ਾਂ ਪੜ੍ਹਦਾ ਏ, ਉਹ ਝੂਠਾ ਏ, ਉਹ ਕੂੜਾ ਏ। ਕੂੜੇ ਦੀ ਇੱਜ਼ਤ ਵੀ ਕੂੜੀ, ਝੂਠੇ ਦੀ ਇੱਜ਼ਤ ਵੀ ਝੂਠੀ ਹੁੰਦੀ ਆ। ਝੂਠੇ ਬੰਦੇ ਦੀ ਕੋਈ ਇੱਜ਼ਤ ਨਹੀਂ। ਸੋ ਇਹ ਜਿਹੜੀਆਂ ਪੰਜ ਨਮਾਜ਼ਾਂ ਨੇ, ਨਹੀਂ ਤੇ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਜਿਵੇਂ ਸੁਲਤਾਨਪੁਰ ਨਹੀਂ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਸਾਰਿਆਂ ਦਾ ਰੱਬ ਇੱਕ ਹੈ, ਇੱਕ ਓੰਕਾਰ। ਤੇ ਉਹ ਕਹਿੰਦੇ ਜੇ ਸਾਰਿਆਂ ਦਾ ਰੱਬ ਇੱਕ ਹੈ, ਸਾਡੇ ਨਾਲ ਨਮਾਜ਼ਾਂ ਪੜ੍ਹੋ। ਕਹਿੰਦੇ ਚਲੋ। ਜਦੋਂ ਨਮਾਜ਼ਾਂ ਪੜ੍ਹਨ ਲੱਗੇ, ਗੁਰੂ ਨਾਨਕ ਸਾਹਿਬ ਜੀ ਨੇ ਨਮਾਜ਼ ਅਦਾ ਪੜ੍ਹੀ ਕੀਤੀ ਨਹੀਂ, ਪੜ੍ਹੀ ਨਹੀਂ। ਉਹਨਾਂ ਵਾਂਗੂ ਜਿਵੇਂ ਉੱਠਦੇ ਨੇ, ਬੈਠਦੇ ਨੇ, ਇਹ ਸਾਰਾ ਕੁਝ ਕਰਦੇ ਨੇ, ਉੱਦਾਂ ਕੀਤਾ ਨਹੀਂ। ਉਹਨਾਂ ਕਿਹਾ ਨਮਾਜ਼ ਨਹੀਂ ਪੜ੍ਹੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੁਸੀਂ ਮੈਨੂੰ ਇੱਥੇ ਲਿਆਏ ਜੇ ਨਮਾਜ਼ ਪੜ੍ਹਨ ਵਾਸਤੇ, ਡੰਡ ਬੈਠਕਾਂ ਕੱਢਣ ਵਾਸਤੇ ਥੋੜ੍ਹੀ ਲਿਆਏ ਜੇ। ਤੇ ਉਹ ਕਹਿੰਦੇ ਵੀ ਅਸੀਂ ਕਿਹੜੀਆਂ ਡੰਡ ਬੈਠਕਾਂ ਕੱਢੀਆਂ ਏ? ਤੇ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ ਕਹਿੰਦੇ ਵੀ ਤੇਰਾ ਧਿਆਨ ਤੇ ਘਰੇ ਘੋੜੀ ਸੂਈ ਸੀ, ਉਹਦੇ ਵਿੱਚ ਵਛੇਰਾ ਨਾ ਡਿੱਗ ਪਏ ਖੂਹ ਦੇ ਵਿੱਚ, ਕਾਜੀ ਨੂੰ ਕਿਹਾ। ਤੇ ਜਿਹੜਾ ਨਵਾਬ ਸੀ ਉਹਨੂੰ ਕਹਿੰਦੇ ਵੀ ਤੇਰਾ ਧਿਆਨ ਸੀਗਾ ਨਾ ਕਾਬਲ ਵਿੱਚ ਘੋੜੇ ਖਰੀਦਦਾ ਫਿਰਦਾ ਏ, ਕਿ ਤੂੰ ਆਪਣੇ ਬੰਦੇ ਭੇਜੇ ਆ ਨਾ ਵੀ ਕਾਬਲ ਤੋਂ ਵਧੀਆ ਘੋੜੇ ਲੈ ਕੇ ਆਓ, ਤੇ ਤੇਰਾ ਉਹੀ ਚੱਲੀ ਜਾਂਦਾ ਦਿਮਾਗ ਦੇ ਵਿੱਚ ਕਿ ਵਧੀਆ ਲਿਆਉਣ, ਵਧੀਆ ਨਸਲ ਦੇ, ਵਧੀਆ ਨਸਲ ਦੇ, ਕਿਹੋ ਜਿਹੇ ਹੋਣਗੇ, ਜਦੋਂ ਆਉਣਗੇ ਮੈਂ ਕੋ ਘੋੜੇ 'ਤੇ ਕਾਠੀ ਪਾ ਕੇ ਸਵਾਰੀ ਕਰੂੰਗਾ, ਕਿਹੋ ਜਿਹਾ ਆਨੰਦ ਆਊਗਾ। ਇੱਥੇ ਹੀ ਨਾ ਤੇਰਾ ਧਿਆਨ। ਆਂਦਾ ਹਾਂ, ਇਹੀ ਕੁਛ ਚੱਲਦਾ ਪਿਆ ਸੀ।
ਕਾਜੀ ਵੀ ਕਹਿੰਦਾ ਹਾਂ ਇਹੀ ਕੁਛ ਚੱਲਦਾ ਪਿਆ, ਕਿਤੇ ਮੈਂ ਸੋਚਦਾ ਹਾਂ ਕਿਤੇ ਵਛੇਰਾ ਕਿਤੇ ਜੇ ਖੂਹ 'ਚ ਨਾ ਡਿੱਗ ਪਏ ਫਿਰ ਕੱਢਾਂਗੇ ਕਿਵੇਂ, ਜੇ ਕਿਤੇ ਡੁੱਬ ਨਾ ਜਾਵੇ ਵਿੱਚ, ਕਿਉਂਕਿ ਘੋੜੀ ਲਾ ਕੇ ਬੱਝੀ ਗਿਆ ਨਾ ਖੂਹ ਦੇ। ਸੋ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਹੀਂ, ਜੇ ਜਿਹਦੇ ਅੰਦਰ ਇਹ ਸੱਚ ਹੈ ਨਹੀਂ, ਇਹ ਦੱਸੇ ਰਸਤੇ 'ਤੇ ਨਹੀਂ ਚੱਲਦਾ, ਪਰਮਾਤਮਾ ਦੇ ਸੱਚ ਦੇ ਰਸਤੇ 'ਤੇ ਨਹੀਂ ਚੱਲਦਾ ਨਾ, ਜਿਹਦੇ ਅੰਦਰ ਮੰਨ ਲਓ ਵੀ ਸੱਚ, ਹੱਕ, ਹਲਾਲ, ਜਿਹਦਾ ਮਨ ਨਹੀਂ ਸਾਫ਼ ਹੈਗਾ, ਅਤੇ ਜਿਹੜਾ ਬੰਦਾ ਮੰਨ ਲਓ ਵੀ ਪਰਮਾਤਮਾ ਦਾ ਨਾਮ ਨਹੀਂ ਜਪਦਾ, ਉਹ ਬੰਦਾ ਫਿਰ ਨਾ ਝੂਠਾ ਏ, ਕੂੜਾ ਏ। ਉਹ ਸਮਝ ਲਓ ਡੰਡ ਬੈਠਕਾਂ ਹੀ ਕੱਢ ਰਿਹਾ ਵਾ, ਸਰੀਰ ਦੀ ਵਰਜਿਸ਼ ਹੋ ਰਹੀ ਆ, ਹੋਰ ਕੁਝ ਨਹੀਂ, ਰੱਬ ਦੀ ਬੰਦਗੀ ਨਹੀਂ ਹੋ ਰਹੀ। ਰੱਬ ਦੀ ਬੰਦਗੀ ਤੇ ਆਹ ਆ ਜਿਹੜੀ ਗੁਰੂ ਨਾਨਕ ਸਾਹਿਬ ਨੇ ਦੱਸੀ ਆ। ਇਹ ਇਕੱਲਾ ਮੁਸਲਮਾਨਾਂ ਨੂੰ ਹੀ ਨਹੀਂ, ਹਿੰਦੂਆਂ ਨੂੰ ਵੀ ਹਿੰਦੂਆਂ ਨੂੰ ਵੀ ਸਿੱਖਿਆ ਦਿੱਤੀ ਕਿ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਉਹ ਜਨੇਊ ਪਾਇਆ ਜਾਣਾ ਸੀ ਨਾ, ਕਿ ਜਨੇਊ ਵੇਦਾਂ ਮਨੂ ਸਿਮਰਤੀ ਦੇ ਵਿੱਚ ਲਿਖਿਆ, ਮਨੂ ਸਿਮਰਤੀ ਦੇ ਅਨੁਸਾਰ ਵੀ ਜਿਹੜਾ ਜਨੇਊ ਧਾਰਨ ਕਰਨਾ ਪੈਂਦਾ ਏ, ਜਨੇਊ ਧਾਰਨ ਕਰਕੇ ਜਿਹੜਾ ਮਨੁੱਖ ਹੈ ਹਿੰਦੂ ਧਰਮ ਦੇ ਅੰਦਰ ਪ੍ਰਵੇਸ਼ ਕਰਦਾ ਏ ਅਤੇ ਉਹਦਾ ਆਤਮਿਕ ਜੀਵਨ, ਆਤਮਿਕ ਜਨਮ ਹੁੰਦਾ ਏ, ਇੱਕ ਨਵਾਂ ਆਤਮਿਕ ਜਨਮ ਹੁੰਦਾ ਹੈ ਅਤੇ ਹਿੰਦੂ ਧਰਮ ਅੰਦਰ ਪ੍ਰਵੇਸ਼ ਕਰਦਾ ਜਦੋਂ ਉਹ ਗਲ ਦੇ ਵਿੱਚ ਜਨੇਊ ਪਾਉਂਦਾ ਏ। ਹੁਣ ਜਿਹੜਾ ਜਨੇਊ ਦੇ ਵਿੱਚ ਬੜੇ ਵਿਤਕਰੇ ਨੇ। ਸੋ ਇੱਕ ਖਾਸ ਕਿਸਮ ਦੀ ਜਿਹੜੀ ਸਭ ਤੋਂ ਵਧੀਆ ਤਰ੍ਹਾਂ ਦੀ ਕੋਈ ਕਪਾਹ ਉਹਨੇ ਉਹਦਾ ਬ੍ਰਾਹਮਣ ਉਹਦਾ ਵੱਟਿਆ ਪਾਉਂਦਾ ਏ, ਬਾਕੀ ਖੱਤਰੀ ਵੈਸ਼ ਪਾਉਂਦੇ ਨੇ, ਸ਼ੂਦਰ ਪਾ ਨਹੀਂ ਸਕਦਾ, ਨਾ ਹੀ ਇਸਤਰੀ ਪਾ ਸਕਦੀ ਆ। ਇੱਕ ਤੇ ਇਹ ਵਿਤਕਰਾ ਆ ਗਿਆ। ਫਿਰ ਜਿਹੜਾ ਬ੍ਰਾਹਮਣ ਆ ਉਹਨੇ ਬਸੰਤ ਦੀ ਰੁੱਤ ਵਿੱਚ ਪਾਉਣਾ, ਖੱਤਰੀ ਨੇ ਗਰਮੀ ਦੀ ਰੁੱਤ ਵਿੱਚ ਪਾਉਣਾ ਏ, ਵੈਸ਼ ਨੇ ਪੱਤਝੜ ਦੀ ਰੁੱਤ ਵਿੱਚ ਪਾਉਣਾ ਏ ਅਤੇ ਸ਼ੂਦਰ ਪਾ ਨਹੀਂ ਸਕਦਾ। ਸੋ ਇਸ ਤਰ੍ਹਾਂ ਕਰਕੇ ਜਿਹੜਾ ਇਹ ਜਨੇਊ ਬੜੇ ਤਰ੍ਹਾਂ ਦੇ ਵਿਤਕਰੇ ਪਾਉਂਦਾ। ਹੋਰ ਵੀ ਬੜੇ ਫਰਕ ਹੈਗੇ ਨੇ, ਇਹ ਮੈਂ ਆਪ ਜੀ ਨੂੰ ਸ਼ਾਰਟਕਟ ਸਮਝਾ ਰਿਹਾ। ਅਤੇ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਇਹ ਨੌ ਸਾਲ ਦੀ ਉਮਰ ਹੋਈ ਨਾ, ਅਤੇ ਉਦੋਂ ਫਿਰ ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ ਸਾਰੀ ਬਰਾਦਰੀ ਨੂੰ ਸੱਦਿਆ ਵੀ ਚਲੋ ਇਹਨਾਂ ਦੇ ਹੁਣ ਜਨੇਊ ਪਵਾ ਦਈਏ ਅਤੇ ਜਿਹੜੀ ਰਸਮ ਅਦਾ ਕੀਤੀ ਜਾਵੇ। ਆਪਣੇ ਪੰਡਤ ਪੁਰੋਹਿਤ ਹਰਦਿਆਲ ਨੂੰ ਸੱਦਿਆ, ਹਰਦਿਆਲ ਨੂੰ ਸੱਦਿਆ ਗਿਆ ਅਤੇ ਇਹ ਕਹਿੰਦੇ ਵੀ ਪੁਰੋਹਿਤ ਹਰਦਿਆਲ ਨੂੰ ਸੱਦ ਕੇ ਨਾ ਵੀ ਕਹਿੰਦੇ ਵੀ ਇਹ ਜਨੇਊ ਦੀ ਰਸਮ ਤੁਸੀਂ ਕਰਨੀ ਆ। ਸਾਰੇ ਰਿਸ਼ਤੇਦਾਰ ਬਰਾਦਰੀ ਸਾਰਾ ਖਾਸਾ ਇਕੱਠ ਪੈਦਾ ਉੱਥੇ ਇਕੱਠਾ ਕਰ ਲਿਆ ਅਤੇ ਵੇਦ ਵੇਦ ਸ਼ਾਸਤਰ ਗ੍ਰਹਿ ਪੂਜਾ ਜੋ ਮੰਤਰ ਜਿੰਨੇ ਪੜ੍ਹਨੇ ਸੀ ਸਾਰੇ ਉਹਨੇ ਪੜ੍ਹ ਲਏ ਪੰਡਤ ਨੇ। ਸਾਰੀ ਬਰਾਦਰੀ ਆਲੇ ਦੁਆਲੇ ਰਿਸ਼ਤੇਦਾਰ ਬੈਠੇ ਨੇ। ਜਦੋਂ ਜਨੇਊ ਪਾਉਣ ਲੱਗਾ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਬਾਂਹ ਫੜ ਲਈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਪਹਿਲਾਂ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਜਨੇਊ ਹੈ ਇਹ ਪਾਉਣ ਦੇ ਨਾਲ ਕੀ ਵੱਧ ਜੂਗਾ, ਕੀ ਘੱਟ, ਕੀ ਵੱਧ ਜੂਗਾ, ਕਿਹੜੇ ਦਰਜੇ ਨੂੰ ਮੈਂ ਪ੍ਰਾਪਤ ਹੋਊਂਗਾ ਅਤੇ ਇਹ ਮੇਰੀ ਆਤਮਾ ਦੇ ਨਾਲ ਨਿਭੇਗਾ ਕਿ ਜੇ ਮੈਂ ਨਾ ਪਾਊਂਗਾ ਮੇਰਾ ਕੀ ਘੱਟ ਜੂਗਾ। ਪੰਡਤ ਹਰਦਿਆਲ ਹੈਰਾਨ ਰਹਿ ਗਿਆ ਵੀ ਕਿਤਨੇ ਸਮੇਂ ਤੋਂ, ਹਜ਼ਾਰਾਂ ਸਾਲਾਂ ਤੋਂ ਇਹ ਰੀਤੀ ਹੁੰਦੀ ਆ ਰਹੀ, ਪਰ ਕਿਸੇ ਨੇ ਰੋਕਿਆ ਨਹੀਂ। ਇਹ ਗੁਰੂ ਨਾਨਕ ਸਾਹਿਬ ਜੀ ਅੱਜ ਇਹ ਜਿਹੜਾ ਵੀ ਇਹ ਕਹਿ ਰਹੇ ਨੇ, ਇਹ ਸਵਾਲ ਪੈਦਾ ਕਰ ਰਹੇ ਨੇ। ਪਹਿਲਾਂ ਤਾਂ ਕਦੇ ਕਿਸੇ ਬੱਚੇ ਨੇ ਸਵਾਲ ਕੀਤਾ ਨਹੀਂ ਇੰਨੀ ਛੋਟੀ ਉਮਰ ਦੇ ਵਿੱਚ। ਜ਼ਰੂਰ ਕੋਈ ਇਹ ਬਹੁਤ ਵੱਡੀ ਆਤਮਾ, ਪਵਿੱਤਰ ਆਤਮਾ ਹੈ। ਹੁਣ ਪੰਡਤ ਨੇ ਕਿਹਾ ਵੀ ਇਹਨੂੰ ਜੇ ਪਾਏਗਾ ਫੇਰ ਹੀ ਤੇਰਾ ਆਤਮਿਕ ਜੀਵਨ ਹੋਊਗਾ, ਜਨਮ ਹੋਊਗਾ, ਫੇਰ ਤੂੰ ਹਿੰਦੂ ਧਰਮ ਅੰਦਰ ਪ੍ਰਵੇਸ਼ ਕਰੇਗਾ, ਇਹ ਤੈਨੂੰ ਪਾਉਣਾ ਪੈਣਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਹੀਂ, ਇਹ ਮੇਰੀ ਭੈਣ ਦੇ ਵੀ ਨਹੀਂ ਪਾਇਆ, ਇਹਨੂੰ ਸ਼ੂਦਰ ਨਹੀਂ ਪਾ ਸਕਦਾ, ਇਹ ਤੇ ਕਿੰਨੇ ਵਿਤਕਰੇ ਪੈਦਾ ਕਰਦਾ ਹੈ। ਸੋ ਮੈਂ ਇਹ ਜਨੇਊ ਨਹੀਂ ਪਾ ਪਾਉਣਾ, ਮੈਨੂੰ ਕੋਈ ਇਹੋ ਜਿਹਾ ਜਨੇਊ ਹੈਗਾ ਏ ਵੀ ਜਿਹੜਾ ਆਤਮਾ ਨਾਲ ਨਿਭੇ, ਪਾ ਦਿਓ, ਨਹੀਂ ਤੇ ਮੈਂ ਪਹਿਲਾਂ ਹੀ ਪਾਇਆ। ਕਹਿੰਦੇ ਵੀ ਤੁਸੀਂ ਕਿਹੜਾ ਪਾਇਆ ਸਾਨੂੰ ਵੀ ਦੱਸੋ ਨਾ, ਤੁਸੀਂ ਕਿਹੜਾ ਜਨੇਊ ਪਾਇਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਮੈਂ ਜਿਹੜਾ ਜਨੇਊ ਪਾਇਆ ਨਾ, ਸੁਣੋ, ਆਸਾ ਜੀ ਕੀ ਵਾਰ ਦੇ ਅੰਦਰ ਇਹ ਗੁਰੂ ਨਾਨਕ ਸਾਹਿਬ ਜੀ ਦੇ ਸਾਰੇ ਨਾ ਬਚਨ ਹੈਗੇ ਨੇ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਕੱਤ। ਕਹਿੰਦੇ ਜਿਹੜਾ ਮੈਂ ਜਨੇਊ ਪਾਇਆ ਨਾ, ਉਹਨੂੰ ਦਇਆ ਦੀ ਕਪਾਹ ਆ, ਸੰਤੋਖ ਦਾ ਸੂਤ ਆ, ਜੱਤ ਦੀਆਂ ਵੰਡਾਂ ਤੇ ਸੱਤ ਦਾ ਵੱਟ ਆ। ਇਹ ਜਨੇਊ ਮੈਂ ਪਾਇਆ ਹੋਇਆ ਏ, ਇਹੋ ਜਨੇਊ ਤੇਰੇ ਕੋਲ ਹੈਗਾ ਤੇ ਮੈਨੂੰ ਪਾ ਦੇ, ਨਹੀਂ ਤੇ ਮੇਰੇ ਪਾਇਆ ਏ। ਇਹੋ ਜਨੇਊ ਜੀ ਜੀ ਕਾ ਹੀ ਤਾਂ ਪਾਂਡੇ ਘੱਤ, ਇਹ ਜਿਹੜਾ ਜੀ ਆਤਮਾ ਦੇ ਨਾਲ ਨਿਭਣ ਵਾਲਾ ਏ। ਕਹਿੰਦੇ ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਨਾ ਇਹ ਟੁੱਟਦਾ ਨਾ ਇਹਨੂੰ ਮੈਲ ਲੱਗਣੀ, ਨਾ ਇਹ ਸੜਦਾ ਏ ਤੇ ਨਾ ਇਹ ਗਵਾਚਦਾ ਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ, ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਇਹ ਜਨੇਊ ਪਾਇਆ ਏ। ਜਿਹੜਾ ਤੇਰਾ ਜਨੇਊ ਆ, ਚੌਂਕੜ ਮੁੱਲ ਅਨਾਇਆ ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ, ਉਹ ਮੁਆ ਉਹ ਝੜ ਪਿਆ ਵੇ ਤੱਗਾ ਗਿਆ। ਜਿਹੜਾ ਤੇਰਾ ਜਨੇਊ ਤੂੰ ਕਹਿੰਦਾ ਚੌਂਕੇ ਦੇ ਵਿੱਚ ਬੈਠ ਕੇ ਪਾ ਦਿੰਨਾ ਏ, ਇਹ ਚਾਰ ਕੁ ਪੈਸਿਆਂ ਦਾ ਮੁੱਲ ਲਿਆਂਦਾ ਸੀ, ਪਾ ਕੇ ਫਿਰ ਕਹਿੰਦਾ ਜਨੇਊ ਪੈ ਗਿਆ, ਜਨੇਊ ਪੈ ਗਿਆ। ਤੇ ਕਹਿੰਦੇ ਵੀ ਇਹ ਜਨੇਊ ਜਦੋਂ ਕਹਿੰਦੇ ਵੀ ਇਹ ਤੇ ਮੈਲਾ ਹੋ ਕੇ ਤੇ ਟੁੱਟ ਕੇ ਤੇ ਸੜ ਜੂਗਾ, ਤੇਰਾ ਜਨੇਊ ਬੰਦੇ ਦੇ ਨਾਲ ਨਹੀਂ ਨਿਭਣਾ। ਚੌਂਕੜ ਮੁੱਲ ਅਨਾਇਆ ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜਾਈ ਹਾਂ ਗੁਰ ਬ੍ਰਾਹਮਣ ਥਿਆ। ਤੂੰ ਆਪਣੇ ਜਜਮਾਨ ਦੇ ਕੰਨ ਵਿੱਚ ਕਹਿ ਦੇਣਾ ਕਿ ਮੈਂ ਤੇਰਾ ਗੁਰੂ ਹਾਂ, ਵੀ ਬ੍ਰਾਹਮਣ ਤੇਰਾ ਹੁਣ ਗੁਰੂ ਬਣ ਗਿਆ, ਤੇਰੇ ਜਨੇਊ ਪਾਤਾ ਏ।
ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਜਦੋਂ ਤੇਰਾ ਜਜਮਾਨ ਮਰ ਮਰ ਜੂਗਾ, ਜਨੇਊ ਇੱਥੇ ਹੀ ਰਹਿ ਜਾਣਾ, ਸੜ ਜਾਣਾ, ਨਾਲ ਨਹੀਂ ਜਾਣਾ, ਆਤਮਾ ਦੇ ਨਾਲ ਨਹੀਂ ਨਿਭਣਾ। ਤੇ ਹੁਣ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਮਹੱਲਾ ਪਹਿਲਾ, ਮਤਲਬ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਦੇਖ, ਜਿਹੜਾ ਅਸਲ ਜਨੇਊ ਨਾ, ਜਿਹੜਾ ਕੰਮ ਆਉਣ ਵਾਲਾ, ਉਹ ਨਹੀਂ ਤੁਸੀਂ ਪਾਉਂਦੇ। ਤੁਸੀਂ ਕੀ ਕਰਦੇ ਜੇ? ਕਹਿੰਦੇ ਮਹੱਲਾ ਪਹਿਲਾ, ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ। ਕਹਿੰਦੇ ਕਿ ਜਿਹੜਾ ਮਨੁੱਖ ਆ ਨਾ, ਲੱਖਾਂ ਲੱਖ ਕੂੜੀਆਂ, ਲੱਖਾਂ ਠੱਗੀਆਂ ਮਾਰਦਾ, ਲੱਖਾਂ ਝੂਠ ਬੋਲਦਾ, ਲੱਖਾਂ ਗਾਲੀ ਗਲੋਚ ਕਰਦਾ ਏ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ। ਇਹ ਅਮਾਨਤ ਵਿੱਚ ਖਿਆਨਤ ਕਰਨੀ, ਬੇਈਮਾਨੀਆਂ ਕਰਨੀਆਂ, ਧੋਖੇ ਕਪਟ ਛਲ ਫਰੇਬ, ਇਹ ਤੇ ਸਾਰਾ ਕੁਝ ਮਨੁੱਖ ਦੇ ਅੰਦਰ ਆ, ਉਹਦੇ ਨਾਲ ਹੀ ਰਹਿੰਦਾ ਅੰਦਰ। ਤੇ ਤੁਸੀਂ ਬਾਹਰੋਂ ਐ ਵੱਟ ਵੱਟ ਕੇ ਪਾਈ ਜਾਂਦੇ ਜੇ ਕਪਾਹ ਦਾ ਜਿਹੜਾ ਹੈਗਾ ਸੂਤ, ਵੀ ਇਹ ਆਤਮਾ ਦੇ ਨਾਲ ਥੋੜ੍ਹੀ ਨਿਭਦਾ ਏ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ। ਇਹ ਔਗਣ ਤੇ ਸਾਰੇ ਬੰਦੇ ਦੇ ਅੰਦਰ ਹੀ ਆ ਨਾ ਵੀ ਇਹ ਚੋਰੀਆਂ ਯਾਰੀਆਂ ਗਾਲੀ ਗਲੋਚ ਜੋ ਵੀ, ਇਹ ਸਾਰਾ ਕੁਝ ਅੰਦਰ ਹੀ ਹੈ ਨਾ ਔਗਣ। ਰਾਤ ਦਿਨ ਜੀ ਨਾਲ। ਕਹਿੰਦੇ ਤੱਗ ਕਪਾਹੁ ਕੱਤੀਏ ਬਾਹਮਣ ਵੱਟੇ ਆਏ, ਕੋਈ ਬੱਕਰਾ ਰਿਨਨ ਖਾਇਆ ਸਭ ਕੋ ਆਖੇ ਪਾਏ। ਹੋਏ ਪੁਰਾਣਾ ਸੁੱਟੀਏ ਪੀ ਫਿਰ ਪਾਈਏ ਹੋਰ, ਨਾਨਕ ਤੱਗ ਨਾ ਟੁੱਟੇ ਜੇ ਤੱਗ ਹੋਵੇ ਜੋਰ। ਬੱਕਰਾ ਮਾਰ ਕੇ ਖਵਾਤਾ, ਜਨੇਊ ਪਾਤਾ ਜੇ ਜਨੇਊ ਪੈ ਗਿਆ, ਇਹ ਤੇ ਟੁੱਟ ਜਾਊਗਾ, ਇਹ ਤੇ ਇੱਥੇ ਹੀ ਰਹਿ ਜਾਣਾ ਵਾ, ਇਹ ਕਿਹੜਾ ਆਤਮਾ ਦੇ ਨਾਲ ਨਹੀਂ ਨਿਭਣਾ। ਜੇ ਇਹਦੇ 'ਚ ਜ਼ੋਰ ਹੁੰਦਾ ਫਿਰ ਇਹਨੇ ਟੁੱਟਣਾ ਨਹੀਂ ਸੀ, ਸੜਨਾ ਨਹੀਂ ਸੀ, ਗਵਾਚਣਾ ਨਹੀਂ ਸੀ। ਸੋ ਇਸ ਕਰਕੇ ਮਹੱਲਾ ਪਹਿਲਾ, ਨਾਇ ਮੰਨੇ ਪਤਿ ਉਪਜੇ ਸਾਲਾਹੀ ਸੱਚ ਸੂਤ, ਦਰਗਾਹ ਅੰਦਰ ਪਾਈਏ ਤਗ ਨਾ ਟੁੱਟ ਸਪੂਤ। ਕਹਿੰਦੇ ਵੀ ਜਿਹੜਾ ਨਾ ਪਰਮੇਸ਼ਰ ਦਾ ਨਾਮ ਆਤਮਾ ਦੇ ਨਾਲ ਨਿਭਣ ਵਾਲਾ ਹੈ, ਨਾ ਕਿ ਇਹ ਧਾਗੇ ਦਾ ਜਨੇਊ। ਉਹ ਪਰਮੇਸ਼ਰ ਦਾ ਨਾਮ ਆ ਜਿਹਨੇ ਆਤਮਾ ਦੇ ਨਾਲ ਨਿਭਣਾ ਹੈ ਤੇ ਜਿਹਦੇ ਨਾਲ ਮਨੁੱਖ ਦੀ ਆਤਮਾ ਨੇ ਪਵਿੱਤਰ ਹੋਣਾ ਹੈ, ਜਿਹਦੇ ਅੰਦਰੋਂ ਜਿਹੜੇ ਔਗਣ ਖਤਮ ਹੋਣੇ ਆ, ਵਿਕਾਰਾਂ ਦੀ ਮੈਲ ਜਿਹੜੀ ਮਨ ਤੋਂ ਲਹਿਣੀ ਆ। ਰੱਬ ਦੀ ਦਰਗਾਹ ਦੇ ਅੰਦਰ ਵੀ ਇਹ ਨਾਮ ਹੀ ਕੰਮ ਆਉਣਾ ਏ, ਧਾਗਾ ਨਹੀਂ। ਨਾਇ ਮੰਨੇ ਪਤ ਉਪਜੇ ਸਾਲਾਹੀ ਸੱਚ ਸੂਤ, ਦਰਗਾਹ ਅੰਦਰ ਪਾਈਏ ਤਗ ਨਾ ਟੁੱਟਸ ਪੂਤ। ਜਿਹੜਾ ਨਾਇ ਮੰਨਿਆ ਪਤ ਉਪਜੈ ਸਲਾਹੀ ਸੱਚ ਸੂਤ, ਦਰਗਾਹ ਅੰਦਰ ਪਾਈਏ ਤਗ ਨਾ ਟੁੱਟਸ ਪੂਤ। ਇਹ ਨਾਮ ਦਾ ਜਨੇਊ ਨਾ ਜਿਹੜਾ ਇਹ ਨਾਲ ਨਿਭਦਾ ਏ, ਇਹ ਨਾ ਟੁੱਟੇ ਨਾ ਗਵਾਚੇ ਨਾ ਮੈਲ ਲੱਗੇ ਨਾ ਸੜੇ। ਠੀਕ ਆ। ਗੁਰ ਕਾ ਬਚਨ ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾਹੇ ਨਾ ਸਾਕੇ ਜਾਲੇ। ਸੋ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਇਹ ਜਿਹੜਾ ਹੈਗਾ ਵੀ ਇਹ ਇਹ ਬ੍ਰਾਹਮਣ ਦਾ ਹਾਲ ਆ, ਤੇ ਉਹਨੇ ਆਪਣੇ ਆਪ ਨੂੰ ਤੇ ਕੋਈ ਇਹੋ ਜਿਹਾ ਜਨੇਊ ਪਾਇਆ ਨਹੀਂ ਆ ਵੀ ਤੱਗ ਨਾ ਇੰਦਰੀ, ਮਹੱਲਾ ਪਹਿਲਾ, ਤੱਗ ਨਾ ਇੰਦਰੀ, ਆਪਣੇ ਇੰਦਰਿਆਂ ਨੂੰ ਕੋਈ ਇਹੋ ਜਿਹਾ ਜਨੇਊ ਨਹੀਂ ਪਾਇਆ ਕਿ ਮਾੜੇ ਪਾਸੇ ਨਾ ਜਾਣ। ਇੰਦਰੇ ਕਿਹੜੇ ਨੇ? ਅੱਖਾਂ, ਨੱਕ, ਕੰਨ, ਹੱਥ, ਪੈਰ ਆਦਿ ਜਿਹੜੇ ਨੇ। ਮਤਲਬ ਤੱਗ ਨਾ ਇੰਦਰੀ ਤੱਗ ਨਾ ਨਾਰੀ, ਭਲਕੇ ਥੁੱਕ ਪਵੇ ਨਿਤ ਦਾੜੀ। ਇਸ ਕਰਕੇ ਇਹ ਜਦੋਂ ਪਰਾਈ ਇਸਤਰੀ ਦੇ ਚੱਕਰ ਵਿੱਚ ਪੈ ਜਾਂਦਾ ਤੇ ਇਹਦੀ ਬੇਇੱਜ਼ਤੀ ਹੁੰਦੀ ਹੈ। ਜਦੋਂ ਇਹ ਔਗਣ ਕਰਦਾ ਹੈ, ਗੁਨਾਹ ਕਰਦਾ ਤੇ ਮਨੁੱਖ ਦੀ ਬੇਇੱਜ਼ਤੀ ਹੁੰਦੀ ਹੈ। ਭਲਕੇ ਥੁੱਕ ਪਵੇ ਨਿਤ ਦਾੜੀ। ਕਹਿੰਦੇ ਤੱਗ ਨਾ ਪੈਰੀ ਤੱਗ ਨਾ ਹੱਥੀ, ਤੱਗ ਨਾ ਪੈਰੀ, ਇਹਨੇ ਕੋਈ ਪੈਰਾਂ ਨੂੰ ਇਹੋ ਜਿਹਾ ਜਨੇਊ ਨਹੀਂ ਪਾਇਆ ਵੀ ਇਹ ਮਾੜੇ ਪਾਸੇ ਨਾ ਜਾਣ। ਹੱਥਾਂ ਨੂੰ ਕੋਈ ਇਹੋ ਜਿਹਾ ਜਨੇਊ ਨਹੀਂ ਪਾਇਆ ਵੀ ਮਾੜੇ ਕੰਮ ਨਾ ਕਰਨ। ਤੱਗ ਨਾ ਜਿਹਵਾ ਤੱਗ ਨਾ ਅੱਖੀ, ਜੀਭ ਨੂੰ ਕੋਈ ਇਹੋ ਜਿਹਾ ਜਨੇਊ ਨਹੀਂ ਪਾਇਆ ਕਿ ਜਿਹੜੀ ਇਹ ਪਰਾਈ ਨਿੰਦਿਆ ਨਾ ਕਰੇ, ਝੂਠ ਨਾ ਬੋਲੇ। ਕੋਈ ਅੱਖਾਂ ਨੂੰ ਇਹੋ ਜਿਹਾ ਜਨੇਊ ਨਹੀਂ ਪਾਇਆ ਵੀ ਇਹ ਇਹ ਪਰਾਏ ਰੂਪ ਵੱਲ ਨਾ ਤੱਕਣ, ਮਾੜੇ ਪਾਸੇ ਨਾ ਤੱਕਣ। ਕਹਿੰਦੇ ਵੇ ਤੱਗਾ ਆਪੇ ਵੱਤੇ ਵਟ ਧਾਗੇ ਅਵਰਾ ਕਰਤੇ। ਕਹਿੰਦੇ ਆਪ ਤੇ ਕੋਈ ਇਹੋ ਜਿਹਾ ਜਨੇਊ ਪਾਇਆ ਨਹੀਂ, ਆਪ ਪ੍ਰੋਹਤ ਨੇ ਕੋਈ ਉੱਚੇ ਸੁੱਚੇ ਗੁਣ ਧਾਰਨ ਨਹੀਂ ਕੀਤੇ ਤੇ ਕਪਾਹ ਦੇ ਵੱਟ ਵੱਟ ਕੇ ਧਾਗੇ ਦੂਜਿਆਂ ਦੇ ਗਲਾਂ 'ਚ ਪਾਈ ਜਾਂਦਾ ਹੈ। ਲੈ ਭਾੜ ਕਰੇ ਵਿਆਹੋ, ਕਟ ਕਾਗਲ ਦਸੇ ਰਾਹੋ, ਸੁਣ ਵੇਖੋ ਲੋਕਾ ਇਹੋ ਵਿਡਾਨ, ਮਨ ਅੰਧਾ ਨਾਉ ਸੁਜਾਨ। ਆਪਣੀਆਂ ਜਜਮਾਨਾਂ ਦੀਆਂ ਧੀਆਂ ਦੇ ਪੈਸੇ ਲੈ ਲੈ ਕੇ ਵਿਆਹ ਕਰੀ ਜਾਂਦਾ ਹੈ, ਪੱਤਰੀ ਦੇਖ ਦੇਖ ਕੇ ਦੱਸੀ ਜਾਂਦਾ ਹੈ, ਉਹਨਾਂ ਨੂੰ ਰਾਹ ਦੱਸਦਾ ਹੈ। ਕਹਿੰਦੇ ਹੈਰਾਨੀ ਵਾਲੀ ਗੱਲ ਇਹ ਆ ਵੀ ਜਿਹੜੇ ਆਪ ਅਕਲ ਦੇ ਅੰਨ੍ਹੇ ਆ, ਦੂਸਰਿਆਂ ਨੂੰ ਉਹ ਧਰਮ ਦਾ ਰਸਤਾ ਦਿਖਾ ਰਹੇ ਨੇ, ਆਪਣੇ ਆਪ ਨੂੰ ਸਿਆਣੇ ਅਖਵਾ ਰਹੇ ਨੇ ਜਿਹੜੇ ਅਕਲ ਦੇ ਅੰਨ੍ਹੇ ਨੇ। ਮਨ ਅੰਧਾ ਨਾਉ ਸੁਜਾਨ, ਅਕਲ ਦੇ ਅੰਨ੍ਹੇ ਨੇ ਤੇ ਨਾ ਆਪਣਾ ਸਿਆਣਿਆਂ ਵਾਲਾ ਰੱਖਿਆ ਏ ਪ੍ਰੋਹਤ। ਸੋ ਦੇਖੋ ਗੁਰੂ ਨਾਨਕ ਸਾਹਿਬ ਜੀ ਨੇ ਕਮਾਲ ਹੀ ਕਰਤੀ, ਕਮਾਲ ਆਪਾਂ ਕਹਿ ਨਹੀਂ ਸਕਦੇ ਕਿ ਸਮੁੰਦਰ ਆ, ਸਮੁੰਦਰ ਦੇ ਜਿੰਨੀ ਗਹਿਰਾਈ ਦੇ ਵਿੱਚ ਜਾਵਾਂਗੇ ਉਨੇ ਹੀ ਆਪਾਂ ਨੂੰ ਹੀਰੇ ਮੋਤੀ ਕੀਮਤੀ ਜਿਹੜੇ ਲੱਭਣਗੇ, ਖਜ਼ਾਨਾ ਲੱਭੂਗਾ। ਪੀਊ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਇਹ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਸਿੱਖਿਆ ਨੂੰ ਆਪਾਂ ਹਿਰਦੇ ਵਿੱਚ ਵਸਾਉਣਾ ਏ। ਹਿਰਦੇ ਵਿੱਚ ਵਸਾ ਕੇ ਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਦੱਸੇ ਰਾਹ ਤੇ ਚੱਲਣਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।